ਅੱਜ ਸਾਰਿਆਂ ਤੋਂ ਪਹਿਲਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ, ਜਿੱਥੇ ਆਪਾਂ ਗੁਰਮਤੇ ਕਰਨ ਵਾਸਤੇ ਤੇ ਵਿਚਾਰਾਂ ਕਰਨ ਵਾਸਤੇ ਕਿਵੇਂ ਆਪਾਂ ਜਿਹੜੇ ਸ਼ਹੀਦੀ ਸ਼ਤਾਬਦੀ ਹੈ ਸਾਢੇ ਤਿੰਨ ਸੌ ਸਾਲਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਤੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਦਾ ਗੁਰਤਾ ਗੱਦੀ ਜਿਹੜਾ ਦਿਵਸ ਤੇ ਉਹ ਵੀ ਆਪਾਂ ਮਨਾਉਣਾ ਹੈ, ਤੇ ਨਾਲ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਥਾਪਨਾ ਦਿਵਸ ਵੀ ਆ ਰਿਹਾ, ਉਹ ਵੀ ਆਪਾਂ ਸਮੁੱਚੇ ਖਾਲਸੇ ਪੰਥ ਨੇ ਇਕੱਤਰਤਾਈ ਦੇ ਨਾਲ ਮਨਾਉਣਾ ਹੈ। ਤੇ ਜਿੱਥੇ ਅੱਜ ਗੁਰਦੁਆਰਾ ਮਾਲਾ ਅਖਾੜਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਬੁਰਜ ਛਾਉਣੀ ਬੁੱਢਾ ਦਲ, ਉਸ ਸਥਾਨ ਤੇ ਜਿੱਥੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਦੇ ਸਤਿਕਾਰਯੋਗ ਮੁਖੀ ਸਾਹਿਬਾਨ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਾਬਾ ਬਿਧੀ ਚੰਦ ਜੀ ਤੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੇ ਹਰੀਆਂ ਵੇਲਾਂ ਵਾਲੇ ਮਹਾਂਪੁਰਖਾਂ ਵੱਲੋਂ ਬਾਬਾ ਨਾਗਰ ਸਿੰਘ ਜੀ, ਕਾਰ ਸੇਵਾ ਵਾਲੇ ਮਹਾਂਪੁਰਖ ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਤੇ ਨਾਲ ਹੀ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੱਤਰ ਨੇ ਸਰਦਾਰ ਪ੍ਰਤਾਪ ਸਿੰਘ ਜੀ ਕਾਹਲਵਾਂ ਸਾਹਿਬ ਤੇ ਸਰਦਾਰ ਵਿਜੇ ਸਿੰਘ ਜੀ, ਤੇ ਨਾਲ ਹੀ ਜਿੱਥੇ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨ ਤਰਨਾ ਦਲ ਤੇ ਨਾਲ ਜਿਹੜੇ ਬਾਬਾ ਬਲਦੇਵ ਸਿੰਘ ਵੱਲਾ, ਬਾਬਾ ਗੁਰਪਾਲ ਸਿੰਘ ਜੀ, ਬਾਬਾ ਖੜਕ ਸਿੰਘ ਜੀ ਤੇ ਦੋ ਭਰਾ ਪ੍ਰਗਟ ਸਿੰਘ ਤੇ ਆਪਣੇ ਹੋਰ ਵੀ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ ਤੇ ਸਾਡੇ ਸਤਿਕਾਰਯੋਗ ਆਪਣੇ ਸਕੱਤਰ ਸਾਹਿਬ ਦਿੱਲੀ ਗੁਰਦੁਆਰਾ ਜਿਹੜੇ ਪ੍ਰਬੰਧਕ ਉੱਥੋਂ ਦੇ ਕਮੇਟੀ ਦੇ ਤੇ ਕਾਹਲੋਂ ਸਾਹਿਬ ਬੈਠੇ ਨੇ, ਕਰਮ ਸਰ ਬੈਠੇ ਨੇ ਤੇ ਆਪਣੇ ਭੁੱਲਰ ਸਾਹਿਬ, ਤੇ ਕਈ ਵਾਰੀ ਨਾਮ ਰਹਿ ਵੀ ਜਾਂਦਾ ਇਹ ਨਾ ਸਾਰੇ ਹੀ ਤੁਸੀਂ ਇੱਕ ਤੋਂ ਇੱਕ ਹੀ ਚੜ੍ਹਦੀ ਕਲਾ ਵਾਲੇ ਹੋ। ਉੱਥੇ ਹੀ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਤੇ ਨਾਲ ਹੀ ਆਪਣੇ ਮੈਂਬਰ ਸਾਹਿਬ ਜੀ ਗੁਮਾਨਪੁਰਾ ਸਾਹਿਬ, ਗੁਮਾਨਪੁਰਾ ਸਾਹਿਬ ਇੱਕ ਸਾਡੇ ਕਵੀਸ਼ਰੀ ਜਥਾ ਵੀ ਸੀ ਗੁਮਾਨਪੁਰਾ ਵੱਜਦੇ ਸੀ, ਤੇ ਨਾਲ ਹੀ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਬਾਬਾ ਛਿੰਦਾ ਸਿੰਘ ਜੀ ਭਿੱਖੀਵਿੰਡ ਵਾਲੇ ਤੇ ਸਾਰੇ ਜਿੱਥੇ ਮਹਾਂਪੁਰਖ ਆਪਾਂ ਇੱਥੇ ਜਿੱਥੇ ਇਸ ਸਥਾਨ ਤੇ ਇਕੱਤਰ ਹੋਏ ਆ, ਸਭ ਤੋਂ ਪਹਿਲਾਂ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਜਿਹੜੇ ਗੁਰਮਤਿ ਜਿਹੜੇ ਆਪਾਂ ਗੁਰ- ਗੁਰਮਤੇ ਕਰਨ ਵਾਸਤੇ ਇਕੱਤਰ ਹੋਏ ਆ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਜਦੋਂ ਪਿਛਲੇ ਦਿਨੀ ਜਿਹੜਾ ਪ੍ਰਧਾਨ ਕਾਲਕਾ ਜੀ ਸਰਦਾਰ ਹਰਮੀਤ ਸਿੰਘ ਕਾਲਕਾ ਹੋਰਾਂ ਦਾ ਜਿਹੜਾ ਫੋਨ ਆਇਆ ਕਿ ਬਾਬਾ ਜੀ, ਆਪਾਂ ਜਿਹੜਾ ਚਾਹੁੰਦੇ ਆ ਵੀ ਤੁਹਾਡੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਇਹ ਗੁਰਮਤਾ ਕਰਕੇ ਤੇ ਸਾਰੇ ਸੁਝਾਅ ਲੈਣੇ ਚਾਹੁੰਦੇ ਆ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਲਾਲ ਕਿਲੇ ਤੇ ਸਾਰੇ ਜਾਂਦੇ ਆ ਤੇ ਬਹੁਤ ਹੀ ਚੜ੍ਹਦੀ ਕਲਾ ਦਾ ਪ੍ਰਦਰਸ਼ਨ ਹੁੰਦਾ ਹੈ। ਤੇ ਇਹਨਾਂ ਨੇ ਪਹਿਲਾਂ ਮਾਨ ਸਤਿਕਾਰ ਰੱਖਿਆ ਕਿ ਮੈਂ ਇੱਥੇ ਹੀ ਆ ਕੇ ਜਿਹੜਾ ਤੁਹਾਡੇ ਜਿੱਥੇ ਵੀ ਤੁਸੀਂ ਕਹੋਗੇ ਤੇ ਮੈਂ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖਾਂ ਨਾਲ, ਬਾਬਾ ਜੋਗਾ ਸਿੰਘ ਜੀ ਹੋਰਾਂ ਨਾਲ, ਬਾਬਾ ਨਾਗਰ ਸਿੰਘ ਜੀ, ਬਾਬੇ ਮੇਜਰ ਸਿੰਘ ਹੋਰਾਂ ਨਾਲ ਗੁਰਮਤਾ ਕੀਤਾ ਤੇ ਇਸ ਸਥਾਨ ਤੇ ਜਿਹੜਾ ਇਹ ਰੱਖਿਆ ਗਿਆ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡਾ ਇਹ ਵਿਚਾਰ ਹੋਇਆ ਬਾਬਾ ਅਵਤਾਰ ਸਿੰਘ ਜੀ ਹੋਰਾਂ ਦਾ ਵੀ ਉਸੇ ਦਿਨ ਪ੍ਰਧਾਨ ਜੀ ਨੂੰ ਵੀ ਬੇਨਤੀ ਕੀਤੀ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਸੱਦਾ ਦਿਓ ਤੇ ਸਾਰੇ ਜਿਹੜੇ ਪੰਜਾਬ 'ਚ ਇੱਕੋ ਦਿਨ ਤੁਹਾਡਾ ਜਿਹੜਾ ਸਾਰਾ ਸੈੱਟ ਆ ਜਾਊਗਾ ਕੰਮ। ਤੇ ਉਹ ਜਿਹੜਾ ਪ੍ਰਧਾਨ ਨੇ ਤਾਲਮੇਲ ਕੀਤਾ, ਪਰ ਅਸੀਂ ਹੁਣ ਜਿਹੜਾ ਸਾਰਿਆਂ ਨੇ ਗੁਰਮਤਾ ਕਰਕੇ ਸਰਦਾਰ ਪ੍ਰਤਾਪ ਸਿੰਘ ਜੀ ਜਿਹੜੇ ਸਕੱਤਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਨਾਲ ਹੀ ਵਿਜੇ ਸਿੰਘ ਜੀ ਐਡੀਸ਼ਨਲ ਸਕੱਤਰ ਕਾਹਲਵਾਂ ਸਾਹਿਬ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਆਪਣੇ ਸਕੱਤਰ ਨੇ, ਸਾਰੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ। ਤੇ ਜਿਵੇਂ ਜਿਵੇਂ ਅੱਗੇ ਗੁਰਮਤੇ ਤੁਸੀਂ ਕਰਨੇ ਨੇ, ਮੇਰੀ ਇੱਕ ਬੇਨਤੀ ਹੈ, ਜਿਵੇਂ ਆਪਾਂ ਤਿੰਨ ਸੌ ਸਾਲ ਅੱਜ ਆਪਾਂ ਜਿਹੜਾ ਤਿੰਨ ਸੌ ਸਾਲਾ ਮਨਾਇਆ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਦੋਂ ਇੱਕ ਇਕੱਤਰਤਾਈ, ਭਾਵੇਂ ਗਿਆਨੀ ਜੈਲ ਸਿੰਘ ਉਦੋਂ ਮੁੱਖ ਮੰਤਰੀ ਸੀ, ਤੇ ਉਦੋਂ ਜਿਹੜਾ ਸੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਲੈ ਕੇ ਇੱਥੋਂ ਇੱਕ ਦਿੱਲੀ ਗਏ ਸੀ ਤੇ ਦਿੱਲੀ ਸੀਸਗੰਜ ਸਾਹਿਬ ਉਦੋਂ ਵੀ ਲਾਲ ਕਿਲੇ ਦੇ ਸਾਹਮਣੇ ਵੱਡੇ ਪ੍ਰੋਗਰਾਮ ਹੋਏ ਸੀ। ਤੇ ਨਾਲ ਹੁਣ ਵੀ ਇਹ ਬੇਨਤੀ ਹੈ, ਆਪਾਂ ਜਿੰਨੇ ਵੀ ਪ੍ਰੋਗਰਾਮ ਕਰਨੇ ਨੇ ਇਕੱਤਰਤਾਈ ਦੇ ਨਾਲ, ਗੁਰਮਤੇ ਦੇ ਨਾਲ, ਭਾਵੇਂ ਸਾਰੇ ਆਪਾਂ ਗੁਰਸਿੱਖ ਹਾਂ, ਸਿੰਘ ਆਪਾਂ, ਤੇ ਸਿੱਖੀ ਆਪਾਂ ਗੁਰੂ ਸਾਰਿਆਂ ਦਾ ਜਿਹੜਾ ਸਾਂਝਾ ਹੈ, ਤੇ ਆਪਾਂ ਚਾਹੁੰਦੇ ਆ ਇਕੱਤਰਤਾਈ ਦੇ ਨਾਲ ਸਾਰੇ ਇਹੋ ਜਿਹੇ ਇੱਕ ਯਾਦਗਾਰੀ ਇਹ ਪ੍ਰੋਗਰਾਮ ਹੋਣੇ ਚਾਹੀਦੇ ਨੇ, ਜਿਹਦੇ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਵੀ, ਜਿਵੇਂ ਮੈਂ ਬਾਬਾ ਅਵਤਾਰ ਸਿੰਘ ਜੀ ਆਪ 'ਚ ਕਈ ਵਾਰੀ ਬਾਬਾ ਨਾਗਰ ਸਿੰਘ ਜੀ ਗੱਲਾਂ ਕਰਦੇ ਆ, ਅਸੀਂ ਉਦੋਂ ਛੋਟੇ ਛੋਟੇ ਸੀ ਜਦੋਂ ਤਿੰਨ ਸੌ ਸਾਲਾ ਲੈ ਕੇ ਗਏ, ਤੇ ਕਿਵੇਂ ਉਦੋਂ ਅੱਖਾਂ ਦੇ ਸਾਹਮਣੇ ਉਹ ਜਾਹੋ ਜਲਾਲ, ਇੱਕ ਬਹੁਤ ਹੀ ਵੱਖਰਾ ਹੀ ਜਾਹੋ ਜਲਾਲ ਸੀ। ਇੰਨੀ ਜ਼ਿਆਦਾ ਸੰਗਤ ਦੇ ਵਿੱਚ ਉਤਸ਼ਾਹ ਸੀ। ਜਿਵੇਂ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲੀਆਂ ਸ਼ਤਾਬਦੀਆਂ, ਆਪਾਂ ਕਿੰਨੀਆਂ ਹੀ ਸ਼ਤਾਬਦੀਆਂ, ਮੇਰੇ ਖਿਆਲ ਆਪਣੇ ਵੀਹ ਪੱਚੀ ਸ਼ਤਾਬਦੀਆਂ ਆਪਾਂ ਆਪਣੀ ਉਮਰ 'ਚ ਇਕੱਠੇ ਮਨਾ ਚੁੱਕੇ ਹਾਂ, ਤੇ ਹੁਣ ਵੀ ਚਾਹੁੰਦੇ ਹਾਂ ਵੀ ਸਾਰੇ ਆਪਾਂ ਜਿਹੜਾ ਇਕੱਤਰਤਾਈ ਦੇ ਨਾਲ, ਪੂਰੇ ਜਾਹੋ ਜਲਾਲ ਦੇ ਨਾਲ ਟਾਈਮ ਦੀ ਸੈਟਿੰਗ ਜਿਹੜੀ ਹੈ ਕਰਕੇ ਇੱਕ ਦੂਜੇ ਦੇ ਨਾਲ ਬਗੈਰ ਈਰਖਾ ਤੋਂ, ਦਵੈਤ ਤੋਂ ਆਪਾਂ ਪੂਰਾ ਜਾਹੋ ਜਲਾਲ ਦੇ ਨਾਲ ਇਹ ਪ੍ਰੋਗਰਾਮ ਕੀਤੇ ਜਾਣ, ਮੇਰੀ ਇੰਨੀ ਕੁ ਬੇਨਤੀ ਹੈ। ਤੇ ਨਾਲ ਹੀ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ, ਜਿਵੇਂ ਅਸੀਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਉਹ ਟਾਈਮ ਦੀ ਐਡਜਸਟ ਤੁਹਾਡੇ ਨਾਲ ਕਰਾਂਗੇ, ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਜਿਹੜਾ ਜਾਹੋ ਜਲਾਲ ਹੈ, ਸਾਨੂੰ ਕੋਈ ਜ਼ਿਆਦਾ ਪ੍ਰਬੰਧ ਕਰਨ ਦੀ ਲੋੜ ਨਹੀਂ ਹੁੰਦੀ। ਸਾਡੇ ਕੋਲੇ ਜਿਹੜੇ ਹੈ ਘੋੜੇ, ਊਠ, ਹਾਥੀ, ਗੱਡੀਆਂ ਗੁੱਡੀਆਂ, ਪਾਲਕੀ ਸਾਹਿਬ, ਸਾਰੇ ਇਕੱਠਾ ਹੀ ਰਾਜ ਸਾਜ ਹੁੰਦਾ, ਰੋਜ਼ ਹੀ ਚੱਕਰਵਰਤੀ ਰਹਿੰਦੇ ਆ। ਸਾਰੇ ਨਿਹੰਗ ਸਿੰਘ ਜਥੇਬੰਦੀਆਂ ਇੱਕ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਸੀਸਗੰਜ ਸਾਹਿਬ ਤੋਂ ਤੇ ਦਿੱਲੀ ਤੱਕ ਜਿਹੜਾ ਗੁਰੂ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਵਿਸ਼ਾਲ ਸ਼ਹੀਦੀ ਜਿਹੜਾ ਮਾਰਚ, ਜਿਹੜਾ ਸ਼ਹੀਦੀ ਜਿਹੜਾ ਆਪਾਂ ਉਹ ਉੱਥੇ ਲੈ ਕੇ ਜਾਣਾ। ਤੇ ਇੱਕ ਜਿਹੜਾ ਹਰ ਸਾਲ ਜਿਵੇਂ ਭਾਈ ਆਪਣੇ ਬਾਬਾ ਮੇਜਰ ਸਿੰਘ ਹੋਰੀ ਜਿਹੜਾ ਇੱਕ ਉੱਥੋਂ ਲੈ ਕੇ ਆਉਂਦੇ ਨੇ ਸੀਸ ਮਾਰਗ ਯਾਤਰਾ, ਤੇ ਇੱਕ ਆਪਾਂ ਅਨੰਦਪੁਰ ਸਾਹਿਬ ਤੋਂ, ਕੀਰਤਪੁਰ ਸਾਹਿਬ ਤੋਂ ਜਦੋਂ ਗੁਰੂ ਸਾਹਿਬ ਦਾ ਸੀਸ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੀਰਤਪੁਰ ਸਾਹਿਬ ਆਉਂਦੇ ਨੇ, ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਛੋਟੀ ਉਮਰ ਦੇ ਵਿੱਚ ਆਪ ਆ ਕੇ ਜਿਹੜਾ ਪਾਲਕੀ ਸਾਹਿਬ ਦੇ ਵਿੱਚ ਸੀਸ ਸੁਭਾਏਮਾਨ ਕਰਕੇ ਉੱਥੋਂ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਉਹਨਾਂ ਦੇ ਸੀਸ ਦਾ ਸੰਸਕਾਰ ਹੋਇਆ, ਜਿੱਥੇ ਉਹਨਾਂ ਨੂੰ ਗੁਰਤਾ ਗੱਦੀ ਦਿੱਤੀ ਗਈ, ਤੇ ਉਹ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਤੱਕ ਲੈ ਕੇ ਜਾਣਾ। ਤੇ ਆਪਾਂ ਸਾਰੇ ਉਹਦੇ ਵਿੱਚ ਇਹ ਕੋਈ ਦਵੈਤ ਨਹੀਂ, ਪੂਰੇ ਚੜ੍ਹਦੀ ਕਲਾ ਦੇ ਨਾਲ ਉਹਦੇ ਸਾਰੇ ਇਕੱਤਰਤਾਈ ਦੇ ਨਾਲ ਇੱਕ ਜਾਹੋ ਜਲਾਲ ਪੂਰੇ ਵਿਸ਼ਵ ਦੇ ਵਿੱਚ ਦਿਖਾਉਣਾ। ਤੇ ਆਪਾਂ ਇੰਨੀ ਕੁ ਮੇਰੀ ਬੇਨਤੀ ਹੈ, ਪੂਰੇ ਇਕੱਤਰਤਾਈ ਦੇ ਨਾਲ ਆਪਾਂ ਮਿਲ ਬਹਿ ਕੇ ਜਿਹੜੇ ਹੈ ਇਹ ਪ੍ਰੋਗਰਾਮ ਉਲੀਕੇ ਜਾਣ। ਨਾਲ ਹੀ ਸਾਡੀ ਬੇਨਤੀ ਹੈ, ਸਾਡਾ ਕਿਸੇ ਦੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਆਪਦੀ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਦੀ। ਇਹ ਸਿਆਸੀ ਬੰਦੇ ਤੇ ਝੱਟ ਇਕੱਠੇ ਹੋ ਜਾਂਦੇ ਨੇ, ਤੇ ਸਾਡਾ ਜਿਹੜਾ ਅਸੀਂ ਸਾਂਝੇ ਬੰਦੇ ਆ, ਅਸੀਂ ਚਾਹੁੰਦੇ ਆ ਵੀ ਸਾਰੇ ਤੁਸੀਂ ਇਕੱਠੇ ਹੋ ਕੇ ਜਿਹੜੇ ਵੱਡੇ ਪ੍ਰੋਗਰਾਮ ਉਲੀਕਣੇ ਨੇ, ਉਹ ਇੱਕ ਜਿਹੜੀ ਹੈ ਮਿਸਾਲ ਕਾਇਮ ਹੋਣੀ ਚਾਹੀਦੀ ਹੈ। ਤੇ ਜਿੱਥੇ ਸਾਡੇ ਜਿੱਥੇ ਲੰਗਰਾਂ ਦਾ ਪ੍ਰੋਗਰਾਮ ਹੋਣਾ, ਬਾਬੇ ਕਸ਼ਮੀਰ ਸਿੰਘ ਭੂਰੀ ਵਾਲੇ ਮਹਾਂਪੁਰਖਾਂ ਨੇ ਉੱਥੇ ਸਾਰੇ ਮਹਾਂਪੁਰਖਾਂ ਨੇ ਲੰਗਰ ਵੀ ਲਾਉਣੇ ਹੁੰਦੇ ਨੇ, ਦੇਗਾਂ ਦੇ ਵੀ। ਹੁਣ ਉਹ ਜਿਵੇਂ ਲੰਗਰ ਪੱਚੀ ਤਰੀਕ ਨੂੰ ਹੀ ਉੱਥੇ ਜਿਹੜਾ ਸ਼ਹੀਦੀ ਪ੍ਰੋਗਰਾਮ ਹੈ ਦਿੱਲੀ ਦੇ ਵਿੱਚ, ਉਵੇਂ ਇੱਥੇ ਵੀ ਹੈ। ਹਰਿਆਣਾ ਕਮੇਟੀ ਵੀ ਜਿਹੜੀ ਹੈ ਉਹ ਵੀ ਪੱਚੀ ਤਰੀਕ ਨੂੰ ਹੀ ਕਰ ਰਹੀ ਹੈ। ਇਹਦੇ ਕਰਕੇ ਜਿਹੜਾ ਟਾਈਮ ਦੀ ਐਡਜਸਟਮੈਂਟ ਘੱਟੋ ਘੱਟ ਇੰਡੀਆ ਦੇ ਵਿੱਚ ਤੇ ਇਹੋ ਜਿਹਾ ਐਡਜਸਟਮੈਂਟ ਹੋਣੀ ਚਾਹੀਦੀ ਹੈ ਵੀ ਜਿਹੜਾ ਆਪਣੇ ਅਸੀਂ ਤੁਹਾਡੇ ਨਾਲ ਗੁਰਮਤਾ ਕਰਕੇ ਜਿਹੜਾ ਨਗਰ ਕੀਰਤਨ ਲੈ ਕੇ ਜਾਣਾ ਬਾਬਾ ਜੀ, ਉਹ ਆਪਾਂ ਆਪਣੇ ਇਹਨਾਂ ਨਾਲ ਗੁਰਮਤਾ ਕਰਕੇ ਜਦੋਂ ਤੁਸੀਂ ਕਹੋਗੇ ਉਦੋਂ ਲੈ ਕੇ ਆਵਾਂਗੇ, ਪਰ ਤੁਹਾਨੂੰ ਸਾਰਿਆਂ ਨੂੰ ਨਾਲ ਰੱਖਣਾ ਹੈ। ਉਹ ਆਪਾਂ ਇੱਕ ਸਾਂਝਾ ਵਿਸ਼ਾਲ ਨਗਰ ਕੀਰਤਨ ਜਿਹੜਾ ਫਿਰ ਦਿੱਲੀ ਦੇ ਵਿੱਚ ਵੀ ਉਦੋਂ ਜਿਹੜਾ ਤਿੰਨ ਸੌ ਸਾਲਾਂ ਨੂੰ ਸਮਰਪਿਤ ਦਿੱਲੀ ਦੇ ਵਿੱਚ ਵੀ ਉਹ ਨਗਰ ਕੀਰਤਨ ਜਿਹੜਾ ਸੀ, ਉੱਥੇ ਵੀ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਦਿੱਲੀ ਦੇ ਵਿੱਚ ਉਹ ਜਿਹੜੀ ਯਾਤਰਾ ਨੇ ਦਰਸ਼ਨ ਦਿੱਤੇ ਸੀ, ਤੇ ਆਪਾਂ ਉਹ ਹੀ ਉਵੇਂ ਹੀ ਉਹ ਪ੍ਰੋਗਰਾਮ ਕਰਨਾ। ਫਿਰ ਜਿਹੜੇ ਇੱਥੇ ਸ੍ਰੀ ਅਨੰਦਪੁਰ ਸਾਹਿਬ ਵੀ ਵੱਡੇ ਪ੍ਰੋਗਰਾਮ ਹੋਣੇ ਨੇ, ਉਹਦੇ ਵਿੱਚ ਵੀ ਆਪਾਂ ਸ਼ਮੂਲੀਅਤ ਕਰਨੀ ਹੈ। ਸੋ ਇੰਨਾ ਕੁਛ ਆਪ ਜੀ ਨਾਲ ਜਿਹੜੇ ਵਿਚਾਰ ਸਾਂਝੇ, ਅੱਗੇ ਤੁਸੀਂ ਬਹੁਤ ਹੀ ਸੂਝਵਾਨ ਹੋ ਸਾਰੇ, ਜਿੱਥੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਹ ਬੇਨਤੀ ਹੈ, ਜਦੋਂ ਕੋਈ ਵੀ ਪ੍ਰੋਗਰਾਮ ਕਰਦੇ ਆ ਸਾਡੀ ਜਿਹੜੀ ਹੈ ਇੰਨੀ ਕੁ ਹੈ ਵੀ ਜਿੰਨੇ ਪ੍ਰੋਗਰਾਮ ਆ ਮੀਟਿੰਗ ਗੁਰਮਤੇ ਆਪਾਂ ਕਰਦੇ ਆ, ਸਕੱਤਰ ਸਾਹਿਬ ਬੈਠੇ ਨੇ, ਸਾਡਾ ਸਾਰਿਆਂ ਦਾ ਇੱਕ ਧਾਰਮਿਕ ਅਲੱਗ, ਜਿਵੇਂ ਅੱਜ ਨਰੋਲ ਧਾਰਮਿਕ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਰੇ ਭਾਵੇਂ ਆਪਾਂ ਹਜ਼ੂਰ ਸਾਹਿਬ ਹੈ ਜਾਂ ਪਟਨਾ ਸਾਹਿਬ ਹੈ, ਜਦੋਂ ਕੋਈ ਗੱਲਬਾਤ ਹੋਈ ਬਾਬਾ ਜੀ ਝੱਟ ਇੱਕ ਦੂਜੇ ਨੂੰ ਚਿੱਠੀਆਂ ਤੇ ਸਾਰਾ ਸੈੱਟ ਕਰ ਲਿਆ। ਤੇ ਸਾਡਾ ਅਸੀਂ ਭਾਵੇਂ ਤਾਂ ਹੀ ਆਪਾਂ ਨਰੋਲ ਰਹਿੰਦੇ ਆ ਵੀ ਇਹ ਤੇ ਝੱਟ ਇੱਕ ਹੋ ਜਾਂਦੇ ਵਿਜੇ ਸਿੰਘ ਜੀ, ਅਸੀਂ ਵਿੱਚ ਵਿਚਾਲੇ ਫਸ ਜਾਂਦੇ ਆ। ਇਹੋ ਜਿਹਾ ਨਹੀਂ ਹੋਣਾ ਚਾਹੀਦਾ, ਅਸੀਂ ਤੁਹਾਡੇ ਸਾਂਝੇ ਆ ਤੇ ਸਾਨੂੰ ਜਿਵੇਂ ਆਪਣੇ ਅਸੀਂ ਤੁਹਾਡੇ ਪੂਰਾ ਅੱਗੇ ਹੋ ਕੇ ਨਾਲ ਆਪਣੇ ਤਿਆਰ ਬਰ ਤਿਆਰ ਆ, ਲੰਗਰਾਂ ਦੀਆਂ ਬਾਬਾ ਜੀ ਮਹਾਂਪੁਰਖ ਬੈਠੇ ਨੇ ਤੇ ਨਾਲ ਆਪਣੇ ਜਿੱਥੇ ਜਿੱਥੇ ਗੁਰੂ ਦੀ ਲਾਡਲੀਆਂ ਫੌਜਾਂ ਦੀ ਜ਼ਰੂਰਤ ਹੈ ਉਹ ਸਾਰੇ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ। ਪਰ ਜਿੱਥੇ ਸਾਡੀ ਮਰਿਆਦਾ ਦੀ ਗੱਲ ਹੁੰਦੀ ਹੈ ਉਹ ਸਾਡੀ ਉਨੀ ਕੁ ਬੇਨਤੀ ਮੰਨ ਲਿਆ ਕਰੋ, ਬਾਕੀ ਤੁਹਾਡੇ ਨਾਲ ਹੀ ਆ। ਤੇ ਇੰਨਾ ਕੁ ਇੱਕ ਬੇਨਤੀ ਹੈ, ਜਦੋਂ ਵੀ ਗੁਰਮਤਾ ਕਰਨਾ ਹੋਵੇ ਸਰਦਾਰ ਪ੍ਰਤਾਪ ਸਿੰਘ ਜੀ, ਉਹਦਾ ਨਿਰੋਲ ਧਾਰਮਿਕ ਜਥੇਬੰਦੀਆਂ ਦੀ ਸਾਡੀ ਅਲੱਗ ਕਰ ਲਿਆ ਕਰੋ, ਅਸੀਂ ਉਦੋਂ ਹੀ ਪਹੁੰਚਾਂਗੇ। ਤੇ ਸਿਰਫ ਸਾਨੂੰ ਹੁੰਦੀ ਹੈ ਦਿੱਕਤ ਵੀ ਸਿਆਸੀ ਬੰਦੇ, ਸਿਆਸੀ ਬੰਦਿਆਂ ਨੇ ਆਪਦੇ ਢੰਗ ਨਾਲ ਗੱਲ ਕਰਨੀ ਹੁੰਦੀ ਹੈ। ਅਸੀਂ ਧਾਰਮਿਕ ਸ਼੍ਰੋਮਣੀ ਕਮੇਟੀ ਤੋਂ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਸੀਂ ਪਿੱਛੇ ਨਹੀਂ ਹੁੰਦੇ, ਪਰ ਸਾਨੂੰ ਨਿਰੋਲ ਧਾਰਮਿਕ ਹੀ ਰੱਖਿਆ ਜਾਣਾ ਚਾਹੀਦਾ, ਇੰਨੀ ਕੁ ਬੇਨਤੀ ਹੈ। ਸੋ ਆਪਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਆਪਾਂ ਉਹਨਾਂ ਦੇ ਬਹੁਤ ਵੱਡੇ ਸ਼ਤਾਬਦੀ ਪ੍ਰੋਗਰਾਮ ਮਨਾਉਣੇ ਨੇ, ਪੂਰੀ ਚੜ੍ਹਦੀ ਕਲਾ ਦੇ ਨਾਲ ਮਨਾਉਣੇ ਨੇ। ਤੇ ਨਾਲ ਹੀ ਜਿਹੜਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਇਹਨਾਂ ਦੇ ਹਰ ਤਰ੍ਹਾਂ ਨਾਲ ਆ ਤੇ ਜਿਵੇਂ ਜਿਵੇਂ ਪ੍ਰੋਗਰਾਮ ਉਲੀਕਣੇ ਨੇ, ਆਪਸੀ ਗੁਰਮਤੇ ਦੇ ਨਾਲ ਜਿਹੜੇ ਉਲੀਕੇ ਜਾਣ। ਇਹਦੇ 'ਚ ਇਹ ਨਹੀਂ ਹੋਣਾ ਚਾਹੀਦਾ ਮੈਂ ਪਤਾ ਨਹੀਂ ਕਰਕੇ ਤੇ ਮੈਂ ਕੀ ਬਣ, ਕੁਛ ਨਹੀਂ। ਸਾਰੇ ਆਪਾਂ ਇੱਕ ਗੁਰੂ ਦਾ ਜਿਹੜਾ ਇੱਕ ਉਹਨਾਂ ਦਾ ਆਪਣੇ ਸਤਿਕਾਰ ਦੇਣਾ ਉਹਨਾਂ ਨੂੰ, ਇੱਕ ਉਹਨਾਂ ਦੀ ਆਪਾਂ ਸੰਗਤ ਨੂੰ ਦਿਖਾਉਣਾ ਹੈ। ਸੰਗਤ ਜਿਹੜੀ ਹੈ ਉਹ ਆਪਾਂ ਨੂੰ ਦੇਖ ਕੇ, ਸਾਰੇ ਤੁਸੀਂ ਮੁਖੀ ਹੋ, ਉਹਨਾਂ ਨੂੰ ਸੰਗਤ ਸੇਧ ਲੈਂਦੀ ਹੈ, ਉਹਦੇ ਮੁਤਾਬਕ ਜਿਹੜੇ ਆ ਸਾਰੇ ਆਪਾਂ ਪ੍ਰੋਗਰਾਮ ਕਰੀਏ। ਸੋ ਇੰਨਾ ਕੁਝ ਕਹਿੰਦਾ ਆ, ਮੈਨੂੰ ਵੀ ਨਹੀਂ ਸੀ ਇੰਨਾ ਪਤਾ ਵੀ ਆ ਬਿਜਲੀ ਨੇ ਅੱਜ ਧੋਖਾ, ਤਾਂ ਹੀ ਨਿਹੰਗ ਸਿੰਘ ਬੇਤਵਾਰੀ ਕਹਿੰਦੇ ਨੇ, ਬਿਜਲ ਕੌਰ ਹੈ, ਇਹਨੂੰ ਬੇਤਵਾਰੀ ਕਹਿੰਦੇ ਨੇ, ਤੇ ਅੱਜ ਇਹ ਵੀ ਮੌਕੇ ਤੇ ਧੋਖਾ ਦੇਗੀ। ਮੈਂ ਵੀ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ, ਕਈ ਵਾਰੀ ਕਰਦੇ ਆ, ਪਰ ਮਹਾਰਾਜ ਆਪਣੇ ਪ੍ਰੀਖਿਆ ਲੈਂਦੇ ਨੇ। ਗੁਰੂ ਸਾਹਿਬ ਨੇ, ਗੁਰੂ ਸਾਹਿਬ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹ ਵੀ ਕਿਵੇਂ ਉਬਾਲੇ ਉਹਨਾਂ ਨੇ, ਕਿੰਨੀਆਂ ਉਹਨਾਂ ਦੀਆਂ ਮਹਾਨ ਸ਼ਹੀਦੀਆਂ ਨੇ। ਆਪ ਜੀ ਉੱਥੋਂ ਆਏ ਹੋ, ਆਪਣੇ ਹਰਮੀਤ ਸਿੰਘ ਜੀ ਕਾਲਕਾ ਜੀ, ਕਾਹਲੋਂ ਸਾਹਿਬ, ਕੋਈ ਉਹ ਵੀ ਦਿਨ ਸੀ ਜਦੋਂ ਤੁਸੀਂ ਆਪਣੇ ਇਹ ਰੰਗ ਕਰਾਉਂਦੇ ਸੀ ਵੀ ਸੁਖਬੀਰ ਜੀ ਨੇ ਭੇਜਿਆ ਜੀ ਇੱਥੇ ਰੰਗ ਕਰਾਉਣਾ ਹੈ, ਬਿਨਾਂ ਧੱਕੇ ਨਾਲ ਹੀ ਅਨੰਦਪੁਰ ਸਾਹਿਬ ਜਦੋਂ ਆਪਾਂ ਪਿੱਛੇ ਉੱਨੀ ਸੌ ਨੜਿਨਵੇਂ ਚ ਮਨਾਈ ਤਾਂ ਸਾਰੀਆਂ ਕੰਧਾਂ ਜਿਹੜੀਆਂ ਚਿੱਟੀਆਂ ਕਰਤੀਆਂ। ਤੇ ਹੁਣ ਵੀ ਜਿਹੜਾ ਉਹ ਇਕੱਠੇ ਹੋ ਕੇ ਸਾਰੇ ਬਾ ਕਰੋ ਪ੍ਰੋਗਰਾਮ ਜੋ ਵੀ ਕਰਨਾ, ਪਰ ਕਈ ਵਾਰੀ ਚਲੋ ਨਹੀਂ ਵੀ ਹੁੰਦਾ ਤੁਹਾਡੇ ਤੋਂ, ਪਰ ਘੱਟੋ ਘੱਟ ਸਾਨੂੰ ਇਕੱਠੇ ਰਹਿਣ ਦਿਓ, ਇੰਨੀ ਕੁ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।